ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੀਰ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਨੇ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 7 ਅਕਤੂਬਰ ਪੰਜਾਬ ਦੇ ਮੌਸਮ ਬਾਰੇ ਕਿ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਭਾਰੀ ਮੀਂਹ ਪੈ ਸਕਦਾ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਗੜੇਮਾਰੀ, ਹਨੇਰ ਝੱਖੜ ਚੱਲਣ ਦੀ ਸੰਭਾਵਨਾ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਵੇਖ ਰਹੇ, ਤੁਹਾਡੇ ਕਿਸ ਦਾ ਮੌਸਮ ਇਸ ਟਾਈਮ ਦਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਸਭ ਤੋਂ ਪਹਿਲਾਂ ਸਵੇਰ ਦੇ ਸੈਟਲਾਈਟ ਤਸਵੀਰਾਂ ਵਿੱਚ ਮਾਝਾ ਦੁਆਬਾ ਦੇ ਖੇਤਰ, ਖਾਸ ਤੌਰ ਤੇ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਦੇ, ਲੁਧਿਆਣਾ ਦੇ ਖੇਤਰ ਹੋ ਗਏ, ਰੂਪਨਗਰ ਹੋ ਗਿਆ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਕੋਈ ਮਲੇਰਕੋਟਲਾ, ਬਰਨਾਲਾ ਦੇ ਖੇਤਰ ਹੋ ਗਏ, ਇਸ ਦੇ ਆਸ-ਪਾਸ ਖੇਤਰ ਜਲੰਧਰ, ਕਪੂਰਥਲਾ ਹੋ ਗਿਆ, ਇਸ ਦੇ ਆਸ-ਪਾਸ ਥੋੜ੍ਹੇ ਬਹੁਤੇ ਭਾਗਾਂ ਵਿੱਚ ਆਪਾਂ ਗੱਲ ਕਰੀਏ ਕਈ ਖੇਤਰਾਂ ਮੀਂਹ ਦੀਆਂ ਕਾਰਵਾਈਆਂ ਚੱਲ ਰਹੀਆਂ, ਹਲਕੇ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਮੀਂਹ ਦੇ ਝੱਟਾਂ ਲੱਗ ਰਹੀਆਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਬਾਕੀ ਖੇਤਰਾਂ ਵਿੱਚ ਪੱਛਮੀ ਸਰਹੱਦੀ ਇਲਾਕੇ ਹੋ ਗਏ, ਦੱਖਣ ਪੱਛਮੀ ਇਲਾਕੇ ਹੋ ਗਏ, ਪਟਿਆਲਾ, ਸੰਗਰੂਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਬਾਕੀ ਬਠਿੰਡਾ, ਮਾਨਸਾ, ਫਰੀਦਕੋਟ, ਮੁਕਤਸਰ, ਮੋਗਾ ਦੇ ਖੇਤਰ, ਕਾਫੀ ਖੇਤਰਾਂ ਵਿੱਚ ਬੱਦਲਵਾਈ ਦਾ ਦੌਰ ਜਾਰੀ, ਹਲਕੀ ਸੰਘਣੀ ਬੱਦਲਵਾਈ ਬਣੀ ਹੋਈ ਹੈ। ਤੇ ਅੱਜ ਜਿਹੜੇ ਪੱਛਮੀ ਸਰਹੱਦੀ ਇਲਾਕੇ ਹੋਣਗੇ, ਖਾਸ ਤੌਰ ਤੇ ਫਿਰੋਜ਼ਪੁਰ ਹੋ ਗਿਆ ਜਾਂ ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਤੋਂ ਲੈ ਕੇ ਕੁਛ ਮੋਗਾ ਦੇ ਖੇਤਰ ਹੋ ਗਏ, ਬਠਿੰਡਾ ਤੇ ਮਾਨਸਾ ਦੇ ਖੇਤਰ ਜਾਂ ਇਸ ਦੇ ਨਾਲ ਲੱਗਦੇ ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਇਹ ਥੋੜਾ ਸਿਸਟਮ ਹੌਲੀ ਹੌਲੀ ਕ੍ਰਾਸ ਅਗਾਂਹ ਨੂੰ, ਜਾਣੀ ਕਿ ਅਗਾਂਹ ਨੂੰ ਵਧਣਾ ਸ਼ੁਰੂ ਹੋ ਜਾਏਗਾ ਤੇ ਇੱਥੋਂ ਮੌਸਮ ਵਿੱਚ ਸੁਧਾਰ ਜਿਹੜਾ ਵੇਖਣ ਨੂੰ ਮਿਲੇਗਾ। ਤੇ ਹੋ ਸਕਦਾ ਥੋੜ੍ਹੇ ਬਹੁਤ ਖੇਤਰਾਂ ਵਿੱਚ ਨਮੀ ਜਿਹੜੀ ਕਾਫੀ ਵਧੀ, ਇੱਥੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਹੈਗੇ ਨੇ ਅੱਜ ਵੀ ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਬਾਕੀ ਮੇਨ ਤੌਰ ਤੇ ਜਿਹੜੇ ਪੂਰਬੀ ਇਲਾਕੇ ਹੋਣਗੇ, ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਹੁਸ਼ਿਆਰਪੁਰ ਹੋ ਗਿਆ, ਨਵਾਂਸ਼ਹਿਰ ਹੋ ਗਿਆ, ਜਲੰਧਰ, ਕਪੂਰਥਲਾ ਦੇ ਕੁਝ ਪੂਰਬੀ ਖੇਤਰ ਹੋ ਗਏ, ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਨਾਲ ਬਰਨਾਲਾ ਦੇ ਕੁਝ ਖੇਤਰ ਹੋ ਗਏ, ਪਟਿਆਲਾ, ਸੰਗਰੂਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਰੂਪਨਗਰ ਹੋ ਗਿਆ, ਨਵਾਂਸ਼ਹਿਰ ਦੇ ਖੇਤਰ ਹੋ ਗਏ, ਹੁਸ਼ਿਆਰਪੁਰ ਨਾਲ ਲੱਗਦੇ ਖੇਤਰ ਹੋ ਗਏ, ਠੀਕ ਹੈ। ਇੱਥੇ ਜਿਹੜੀ ਸੰਭਾਵਨਾ ਰਹੇਗੀ, ਯਾਨੀ ਕਿ ਇਹਨਾਂ ਖੇਤਰਾਂ ਵਿੱਚ ਅਜੇ ਵੀ ਜਿਹੜੀ ਕਾਰਵਾਈ ਅੱਜ ਰਹਿ ਸਕਦੇ ਨੇ। 7 ਅਕਤੂਬਰ ਨੂੰ ਕਈ ਖੇਤਰਾਂ ਮੀਂਹ ਦੇ ਆਸਾਰ ਰਹਿਣਗੇ, ਕਈ ਖੇਤਰ ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈ ਸਕਦਾ ਤੇ ਦੁਪਹਿਰ ਸ਼ਾਮ ਦੇ ਆਸ-ਪਾਸ ਗੜੇਮਾਰੀ ਵੇਖਣ ਨੂੰ ਮਿਲ ਸਕਦੀ ਹੈ, ਹਨੇਰ ਝੱਖੜ ਵੀ ਇਹਨਾਂ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ। ਬਾਕੀ ਜਿਹੜੇ ਪੱਛਮੀ ਸਰਹੱਦੀ ਇਲਾਕੇ ਜੋ ਵੀ ਜ਼ਿਲ੍ਹੇ ਮੈਂ ਪਹਿਲਾਂ ਦੱਸੇ ਨੇ, ਉੱਥੇ ਜਿਹੜਾ ਮੌਸਮੀ ਸੁਧਾਰ ਹੌਲੀ ਹੌਲੀ ਹੋਣਾ ਸ਼ੁਰੂ ਹੋ ਜਾਏਗਾ, ਯਾਨੀ ਕਿ ਥੋੜ੍ਹੇ ਬਹੁਤ ਖੇਤਰਾਂ ਫਿਰ ਵੀ ਕਾਰਵਾਈਆਂ ਹੋਣ ਕਿਉਂਕਿ ਨਮੀ ਕਾਫੀ ਬਣੀ ਹੈ, ਇਸ ਕਰਕੇ ਅਚਾਨਕ ਜਿਹੜੇ ਬੱਦਲ ਬਣ ਸਕਦੇ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਕਾਰਵਾਈਆਂ ਥੋੜ੍ਹੇ ਘੱਟ ਰਹਿ ਜਾਣਗੇ। ਪੱਛਮੀ ਸਰਹੱਦੀ ਇਲਾਕੇ ਹੋ ਗਏ, ਪੱਛਮੀ ਖੇਤਰ ਹੋ ਗਏ, ਇਹਨਾਂ ਦੇ ਕਾਰਵਾਈਆਂ ਹੌਲੀ ਹੌਲੀ ਘਟਣੀਆਂ ਸ਼ੁਰੂ ਹੋ ਜਾਣਗੀਆਂ। ਤੇ ਜਿਹੜੇ ਪੂਰਬੀ ਖੇਤਰ ਹੋਣਗੇ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਮੱਧ ਕੇਂਦਰ, ਕੁਛ ਉੱਤਰ ਪੂਰਬੀ ਇਲਾਕੇ ਜਾਂ ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ, ਪਹਾੜ ਦੇ ਨਾਲ ਲੱਗਦੇ ਖੇਤਰ, ਮੱਧ ਕੇਂਦਰ ਹੋ ਗਿਆ, ਲੁਧਿਆਣਾ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ, ਮਲੇਰਕੋਟਲਾ, ਬਰਨਾਲਾ, ਨਵਾਂਸ਼ਹਿਰ ਹੋ ਗਿਆ, ਰੂਪਨਗਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਦੇ ਕੁਛ ਭਾਗ, ਪਠਾਨਕੋਟ, ਗੁਰਦਾਸਪੁਰ, ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ, ਇੱਥੇ ਜਿਹੜੀ ਕਾਰਵਾਈਆਂ ਹੌਲੀ ਆਪਾਂ ਗੱਲ ਕਰੀਏ ਜਿਹੜੀਆਂ ਅੱਜ ਜਾਰੀ ਰਹਿ ਸਕਦੇ ਨੇ। ਤਾਂ ਮੇਨ ਅੱਜ ਸਿਸਟਮ ਐਕਟਿਵ ਇਹਨਾਂ ਖੇਤਰਾਂ ਵਿੱਚ ਰਹਿ ਸਕਦਾ। ਬਾਕੀ ਜਿਹੜੇ ਪੱਛਮੀ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ, ਮੁਕਤਸਰ, ਮੋਗਾ ਦੇ ਕੁਝ ਖੇਤਰ, ਬਠਿੰਡਾ, ਮਾਨਸਾ ਦੇ ਕੁਝ ਖੇਤਰ ਹੋ ਗਏ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ, ਕੁਝ ਜਲੰਧਰ, ਕਪੂਰਥਲਾ ਦੇ ਆ ਜਿਹੜੇ ਆਪਣੇ ਪੱਛਮੀ ਖੇਤਰ ਹੋ ਗਏ, ਠੀਕ ਹੈ, ਅੰਮ੍ਰਿਤਸਰ, ਤਰਨ ਤਾਰਨ ਨਾ ਇੱਧਰਲੀ ਸਾਈਡ ਦੇ ਇਲਾਕੇ ਹੋ ਗਏ ਜਾਂ ਆਪਣੇ ਕੁਛ ਗੁਰਦਾਸਪੁਰ ਦੇ ਪੱਛਮੀ ਸਰਹੱਦੀ ਇਲਾਕੇ, ਇੱਥੇ ਮੌਸਮ ਵਿੱਚ ਸੁਧਾਰ ਹੌਲੀ ਹੌਲੀ ਵੇਖਣ ਨੂੰ ਮਿਲੇਗਾ। ਬਾਕੀ ਕਾਰਵਾਈਆਂ ਇਹਨਾਂ ਵਿੱਚ ਟੁੱਟੂਆਂ ਰਹਿ ਸਕਦੇ, ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣ, ਕਿਤੇ ਕਿਤੇ ਹਲਕੇ ਦਰਮਿਆਨੇ ਦੇ ਨਾਲ ਕਿਤੇ ਕੁਝ ਇੱਕ ਦੋ ਖੇਤਰਾਂ ਵਿੱਚ ਭਾਰੀ ਤੇ ਝੱਟਾਂ ਲੱਗ ਸਕਦੀਆਂ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।